ਖਬਰਾਂਸਪਾ ਦੇਖ ਰਹੇ ਤੁਸੀਂ ਤਾਂ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਰਾਜਪੁਰਾ ਦੇ ਰੋਟਰੀ ਕਲੱਬਦਿਆਂ ਨੇ ਦਿੱਤੇ ਇਨਕਮ ਟੈਕਸ ਵਿਭਾਗ ਦੇ ਵੱਲੋਂ ਵਿਸ਼ੇਸ਼ ਜਾਗਰੂਕਤਾ ਕੈਂਪ ਲਗਾਇਆ ਗਿਆ ਜਿਸ ਵਿੱਚ ਵਿਸ਼ੇਸ਼ ਤੌਰ ਉੱਪਰ ਐਡੀਸ਼ਨਲ ਕਮਿਸ਼ਨਰ ਸ੍ਰਿੰਦਰਪੁਰ ਵੜਾਜ ਪਹੁੰਚੇ ਆਉ ਦੇਖਦੇ ਹਾਂ ਉਹਨਾਂ ਇਸ ਤਰ੍ਹਾਂ ਨਾ ਹੋਰ ਕੀ ਕੁਝ ਕਿਹਾ ਅੱਜ ਸੀ ਇੱਥੇ ਰਾਜਪੁਰਾ ਬਾਰ ਐਸੋਸੀਏਸ਼ਨ ਔਰ ਸੀਏ ਐਸੋਸੀਏਸ਼ਨ ਔਰ ਅਕਾਊਂਟੈਂਟ ਜਿਹੜੇ ਕੀ ਲੋਕਾਂ ਦੇ ਰਿਟਰਨਾਂ ਭਰਦੇ ਆ ਉਹਨਾਂ ਨੂੰ ਐਡਰੈਸ ਕਰਨ ਆਏ ਸੀ ਗਵਰਨਮੈਂਟ ਆਫ ਇੰਡੀਆ ਦਾ ਇੱਕੇ ਪ੍ਰੋਗਰਾਮ ਹੈ ਕਿ ਅਸੀਂ ਫੀਲਡ ਤੇ ਜਾ ਕੇ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਨੂੰ ਜਿਹੜੇ ਟੈਕਸ ਦੇ ਪ੍ਰੋਵੀਜ਼ਨ ਹੈ ਉਹਨੇ ਬਾਰੇ ਜਾਗੋਸ਼ ਕਰੀਏ ਅਸੀਂ ਅੱਜ ਦੇ ਦਿਨ ਅੱਜ ਅਸੀਂ ਹੀ TDS ਵਰਟੀਕਲ ਬਣ ਕੇ ਆਏ ਆ TDS ਹੈਗਾ ਜਿਹੜਾ ਕਿ ਟੈਕਸ ਤੁਸੀਂ ਐਟ ਸੋਰਸ ਪੇਮੈਂਟ ਦੇ ਟਾਈਮ ਕੱਢਦੇ ਹੋ ਉਹਦੇ ਨਹੀਂ ਕਈ ਨਵੀਆਂ ਪ੍ਰਵਿਧੀਆਂ ਵੀ ਆਈਆਂ ਜਿਹੜੀਆਂ ਕਿ ਆਮ ਪਬਲਿਕ ਨੂੰ ਨਹੀਂ ਪਤਾ ਸਾਡਾ ਫਰਜ਼ ਹੈ ਕਿ ਅਸੀਂ ਤੁਹਾਨੂੰ ਬੇਸਿਕ ਲੈਵਲ ਤੇ ਦੱਸ ਲਈਏ ਕਿ ਇੱਕ ਮੌਕੇ ਤੇ ਇਹਨਾਂ TDS ਕੱਟ ਗਏ ਉਹਦੀ ਇਹ ਨਾਲ ਦੇਣਾ ਚ ਰਿਟਰਨ ਪਰ ਨਹੀਂ TDS ਦੀ ਸੈਪਰੇਟ ਰਿਟਰਨ ਪਰਨੀ ਜ਼ਰੂਰੀ ਹੈ ਨਾਰਮਲ ਆਪਣੀ ਰਿਟਰਨ ਜਿਹੜੀ ਇਨਕਮ ਬਾਰੇ ਤੋਂ ਫਟ ਕੇ ਕਈ ਲੋਕ ਇਸ ਚੀਜ਼ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਇਹ ਸਿਸਟਮ ਦੇ ਵਿੱਚ ਹੀ ਹੈ ਹੁਣ ਸਾਡੇ ਫਿਜ਼ੀਕਸ ਤੇ ਕੁਝ ਨਹੀਂ ਕਰਦੇ ਰਿਟਰਨ TDS ਕੱਟਣ ਤੋਂ TDS ਜਮ੍ਹਾਂ ਕਰਦੋਂ ਸਿਰਫ ਹਨ ਪਰੰਤੋ एवरीथिंग ਸਿਸਟਮ ਤੇ ਆਨਲਾਈਨ ਹੈ ਜੇ ਕੋਈ ਡਿਲੇ 24 ਫੋਰਡ ਕਿਸੇ ਦਾ ਹੋ ਜਾਂਦਾ ਹੈ ਉਹਦੇ ਤੇ ਪੈਨਲਟੀ ਔਰ ਪ੍ਰੋਸੀਜਰ ਆਟੋਮੈਟਿਕ ਲੌਂਚ ਹੋ ਜਾਂਦੀ ਸਾਡਾ ਮੇਨ ਬਕਸਰ ਇਹੀ ਸੀਗਾ ਕਿ ਇਹ ਸਿਕਲਤੀਆਂ ਨਾ ਕਰੋ ਕਿਉਂਕਿ ਫਿਰ ਤੁਹਾਨੂੰ ਸਿਸਟਮ ਤੇ ਤੁਹਾਡੀ ਗਲਤੀ ਪੱਕੀ ਗਈ ਅਸੀਂ ਉਹਨੂੰ ਫਿਜ਼ੀਕਲੀ ਵੀ ਤੁਹਾਡੀ ਹੈਲਪ ਨਹੀਂ ਕਰ ਸਕਾਂ ਪ੍ਰੋਸੀਜਰ ਲੌਂਚ ਕਰਨਾ ਕਿਸੇ ਦਾ ਮਨ ਸਾਡਾ ਵੀ

ਲੋਕਾਂ ਨੂੰ ਬੇਸਿਕ ਚੀਜ਼ਾਂ ਸਮਝਾਉਂਦੇ। ਮੈਡਮ ਪਰਮਿਸ਼ਨ ਹੈ ਕਿ ਕੀ ਕੀ ਸਮੱਸਿਆ ਆਦਿ ਹੈ ਆਮ ਲੋਕਾਂ ਦੀ। ਐਂਟੀ ਆਮ ਲੋਕਾਂ ਨੂੰ ਜ਼ਿਆਦਾਤਰ ਕਿਹੜੀ ਸਮੱਸਿਆ ਆਉਂਦੀ ਹੈ? ਸਮੱਸਿਆ ਉਹਨਾਂ ਨੂੰ ਔਨਲਾਈਨ ਤਾਂ ਜੋ ਬਹੁਤ ਪ੍ਰੋਫੈਸ਼ਨਲ ਇੱਥੇ ਹੈਗੇ ਬੜੇ ਐਜੂਕੇਟਿਡ ਹੈ ਸਮਝਾ ਦਿੰਦੇ। ਸੁਬਸਕਾ ਜਮਾ ਕਰਾਨ ਦੀ ਡੈਕਸ ਕਦੋਂ ਦੇ ਟਾਈਮ ਵੀ ਕਿਹੜੇ ਟਾਈਮ ਫਿੱਟੜਾ ਹੈ ਕਿਹੜੀ ਪ੍ਰੋਵੀਜ਼ਨ ਤੇ ਕੱਟਣੀ ਹੈ ਕਿਹੜੀ ਟ੍ਰਾਂਜ਼ੈਕਸ਼ਨ ਤੇ ਕਰ ਸਕਦੇ। ਜਿਵੇਂ ਕਿ ਅੱਜ ਜਿਸ ਦਿਨ ਕੀਤੀ ਕੈਸ਼ ਵਿਡਰੋਅਲ ਬੈਂਕਸ ਤੋਂ ਆਪਾਂ ਕਰਦੀ। कोऑपरेटिव बैंक या पोस्ट ऑफिस जैसे टैक्स ली करते हैं जैसे जिम्मेवारी होना नहीं है लेकिन अपना जेड़े बंदे ने विड्रॉ वो दी जैसे जिम्मेवारी है कि कुछ कंडीशन फुलफिल करता है ता उधर टैक्स नहीं करना या थोड़ा करना oh, oh. बैंक वाला उस टाइम मांगे था तुम इमीडिएट चाहते हो मैं तुम्हें एक एग्जांपल देती हूं 15 लाख भी लाख रुपया कढ़ाना है ओदे विच जे तुसी 3 साल दी रिटर्न पिछली भरी हुई है ता थोड़ा रेट कट लगेगा ਉਨਦੇ ਅਸੀਂ ਆਪਣੀ ਰਿਟਰਨ ਉਹਨੂੰ ਲੈ ਕੇ ਹੀ ਨਹੀਂ ਜਾਂਦੇ ਕਿ ਅਸੀਂ 3 ਸਾਲ ਦੀ ਭਰੀ ਕੋਈ ਹੈ ਬੈਂਕ ਵਾਲੇ ਕੋਲ ਕੋਈ ਸਿਸਟਮ ਨਹੀਂ ਹੈ ਤੁਹਾਡੀ ਆਪਣੀ ਪਰਸਨਲ ਰਿਟਰਨ ਚੈੱਕ ਕਰੋ ਬੈਂਕ ਉਸ ਤੇ ਹਾਇਰ ਰੇਟ ਦੇ ਟੈਕਸ ਕਰ ਦੇਗਾ ਫਤਿਹ ਤੁਹਾਨੂੰ ਆਏਗੀ ਫਿਰ ਉਹਦਾ ਰਿਫੰਡ ਲਓਗੇ ਤੁਹਾਡਾ ਪੈਸਾ ਇੱਕ ਸਾਲ ਲਈ ਬਲੌਕ ਹੋ ਜਾਣਾ ਠੀਕ ਹੈ ਲੈਂਡ ਕੰਪਨਸੇਸ਼ਨ ਹੈ ਯਾ ਜ਼ਮੀਨ ਤੁਸੀਂ ਪ੍ਰੋਪਰਟੀਆਂ ਵੇਚ ਦਿਓ ਉਹਦੇ 'ਚ ਤੁਹਾਡਾ ਪੈਨ ਤੇ ਆਧਾਰ ਲਿੰਕ ਨਹੀਂ ਇਹ ਮੇਰਾ ਇੱਕ ਜਨਰਲ ਸਭ ਨੂੰ ਸੁਜੈਸ਼ਨ ਹੈ ਇੱਕ ਐਡਵਾਈਸ ਲੈ ਲਓ इस अपना पैन और आधार आम पब्लिक वैसे भी बिना चाहे कोई ट्रांजेक्शन करनी है नहीं करनी उसी उस लिंक करके रखो तो थोड़ा जो नहीं लिंक है तो भी परसेंट पहुंच जाता है जो लिंक है तो एक परसेंट पे तो मतलब पैन और आधार लिंक करना सब लिए बहुत जरूरी है आधार कार्ड लिंक करना है, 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 है। ਇਹਨਾਂ ਨੂੰ ਤੁਹਾਨੂੰ ਬਹੁਤ ਫਾਇਦੇ ਨੂੰ ਤੇ ਜਿਹੜਾ ਤੁਸੀਂ ਦੱਸਿਆ ਨਾ ਟੀਡੀਐਸ ਇਹ ਮੈਡਮ ਕਈ ਵਾਰੀ ਅਨਨੋਇੰਗਲੀ ਕਿਸੇ ਕੋਲ ਰਹਿ ਜਾਵੇ ਭਰਨਾ ਫਿਰ ਵੀ ਪੈਨਲਟੀ ਉਸੇ ਤਰ੍ਹਾਂ ਲੱਗਦੀ ਹੈ ਕਿ ਉੱਥੇ ਮਾੜਾ ਮਾੜਾ ਮਾਫੀ ਦਾ ਕੋਈ ਚਾਂਸ ਹੈਗਾ ਹੀ ਦੇਖੋ ਜਿਹੜੀ ਲੇਟ ਫਾਈਲਿੰਗ ਹੈ ਸਿਸਟਮ ਐਸਾ ਡਿਵੈਲਪ ਹੋ ਗਿਆ ਕੁਝ ਸਾਲਾਂ ਤੋਂ ਇਹ 2007 ਤੋਂ ਕੁਝ ਹੈ ਸ਼ੁਰੂ ਹੋਇਆ ਜਿਹੜਾ ਆਨਲਾਈਨ ਟੀਡੀਐਸ ਬਹੁਤ ਪਹਿਲਾਂ ਤੋਂ ਸ਼ੁਰੂ ਕਰਤਾ ਉਹਦੇ ਵਿੱਚ ਛੇ ਤੁਸੀਂ ਰਿਟਰਨ ਨਹੀਂ ਭਰੀ ਟੀਡੀਐਸ ਕੱਟ ਕੇ ਜਾਂ ਟੀਡੀਐਸ ਰਿਮਾਰਕ ਕਰਾਇਆ ਕਰ ਕਰਾਓ ਇਹ ਉਹ ਆਟੋਮੈਟਿਕ ਉਹਨੇ ਐਡੀਸ਼ਨਲ ਫੀਸ ਨਾਲ ਹੀ ਐਕਸੈਪਟ ਕਰੇਗਾ ਠੀਕ ਹੈ ਉਹ ਲੇਟ ਫੀਸ ਲੱਗੇਗੀ ਨਹੀਂ ਦੋ ਦੜਾ ਐਕਸੈਪਟ ਹੀ ਨਹੀਂ ਕਰੇਗਾ ਮਤਲਬ ਮੇਨ ਇੱਕ ਕਰਨ ਇਹ ਵੀ ਜਿਹੜੀ ਡੇਟ ਦਿੱਤੀ ਹੈ ਉਹ ਡਿਪਾਰਟਮੈਂਟ ਵੱਲੋਂ ਉਸ ਤੋਂ ਪਹਿਲੇ ਪਹਿਲਾਂ ਫਾਈਲ ਕਰ ਦੇਣੀ ਚਾਹੀਦੀ ਹੈ ਹੋਰ ਆਮ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹ ਰਹੇ ਜੀ ਸ਼ਾਰਟ ਦੇ ਵਿੱਚ ਜੀ ਮੈਸੇਜ ਦੇ ਰਹੀਆਂ ਕਿ ਤੁਸੀਂ ਆਪਣੀ ਪ੍ਰੋਵੀਜ਼ਨਸ ਨੂੰ ਕਿਹ ਅਫਰੀ ਸਾਰੇ ਜਿਹੜੀ ਐਪਲੀਕੇਬਲ ਪ੍ਰੋਵੀਜ਼ਨ ਹੈ ਪਰ ਇੱਕ ਬੰਦਾ ਹਰ ਇੱਕ ट्रांजैक्शन ਨਹੀਂ ਕਰਦਾ कोई प्रॉपर्टी लेगा एक दी बार लेगा उस टाइम खुद नहीं पता था अपने सीए तो ट्रांजैक्शन करने तो पहला पता कर लो कि वायलेशन ना वायलेशन तो बाद वंस अ थिंग इज डन उन्हें अंडू करना सिस्टम ली बहुत मुश्किल